ਕੀ ਮਾਮਲਾ ਸੀ ਇਹ ਪੂਰਾ?
ਇਹ 29 ਤਰੀਕ ਦੀ ਗੱਲ ਹੈ ਕਿ ਛਠ ਪੂਜਾ ਤੋਂ ਇੱਕ ਦਿਨ ਬਾਅਦ ਦੀ ਸਾਨੂੰ ਇੱਕ ਇਤਲਾਹ ਮਿਲੀ ਕਿ ਇੱਕ ਬਾਡੀ, ਅਣਪਛਾਤੀ ਬਾਡੀ ਪਈ ਸੀ ਉੱਥੇ ਖੇਤਾਂ ਦੇ ਵਿੱਚ, ਇੱਕ ਪੇੜਾਂ ਦੇ ਪਿੱਛੇ ਲੁਕੋ ਕੇ ਸੁੱਟੀ ਹੋਈ ਸੀਗੀ। ਇਹਨੂੰ ਉਹਦੇ 'ਤੇ ਕਾਫੀ ਚਾਕੂ ਦੇ ਨਿਸ਼ਾਨ ਸੀਗੇ ਅਤੇ ਉਹਨੂੰ ਕੇਬਲ ਨਾਲ ਲਪੇਟ ਕੇ ਇੱਕ ਛੋਟੇ ਟੱਬ ਦੇ ਵਿੱਚ ਇਕੱਠੇ ਜਿਹੇ ਕਰਕੇ ਸਿੱਟੀ ਹੋਈ ਸੀਗੀ। ਪਹਿਲਾਂ ਪੁਲਿਸ ਦਾ ਮੇਨ ਕੰਮ ਤਾਂ ਸੀਗਾ ਉਹਨੂੰ ਆਇਡੈਂਟੀਫਾਈ ਕਰਨਾ ਕਿ ਕਿਹਦੀ ਬਾਡੀ ਹੈਗੀ ਹੈ। ਉਹ ਬੜੀ ਮਿਹਨਤ ਕਰਕੇ ਸਾਡੇ SHOs ਅਤੇ under the able guidance of ADCPs 1 Sameer Verma, ਇਹਨਾਂ ਨੇ ਉਹਨੂੰ ਆਇਡੈਂਟੀਫਾਈ ਕੀਤਾ ਔਰ ਕਾਫੀ ਜਲਦੀ ਆਇਡੈਂਟੀਫਾਈ ਕਰਕੇ ਉਹਦਾ ਨਿਕਲਿਆ ਕਿ ਉਹ ਸੂਰਜ ਕੁਮਾਰ ਉਰਫ ਮਨੀਸ਼ ਸੀਗਾ। ਫਿਰ ਅੱਗੇ ਤਫਤੀਸ਼ ਚੱਲਦੇ ਹੋਏ ਉਹਦਾ ਫਿਰ ਪਤਾ ਲੱਗਿਆ ਕਿ ਇਹਦੀ ਕੁਛ ਦੇਰ ਤੋਂ ਇਹਦਾ ਨਿਰੰਜਨ ਯਾਦਵ ਦੇ ਨਾਮ ਦੇ ਨਾਲ ਥੋੜ੍ਹਾ ਉਹਦਾ ਨਾਲ ਇਹਦੀ ਲੜਾਈ ਚੱਲ ਰਹੀ ਸੀਗੀ। ਫਿਰ ਉੱਥੋਂ ਕਲੀਅਰ ਕਰਦੇ ਹੋਏ ਸਾਰੀ ਗੱਲ ਇਹ ਕਲੀਅਰ ਹੋਈ ਕਿ ਨਿਰੰਜਨ ਯਾਦਵ ਸੀ ਜਿਹੜਾ, ਉਹਨੂੰ ਸ਼ੱਕ ਸੀ ਕਿ ਉਹਦੀ ਬੀਵੀ ਨਾਲ ਇਹਦਾ ਅਫੇਅਰ ਚੱਲਦਾ। ਸੋ ਉਸ ਦੇ ਬੇਸ 'ਤੇ ਇਹਨੂੰ ਆਪਦੇ ਘਰੇ ਬੁਲਾ ਕੇ ਚਾਰ ਉਸ ਦਿਨ ਸ਼ਰਾਬ ਸ਼ਰੂਬ ਪਿਲਾ ਕੇ, ਛਠ ਪੂਜਾ ਵਾਲੇ ਦਿਨ ਦੀ ਰਾਤ ਦੀ ਗੱਲ ਹੈ, ਉਹਨੂੰ ਬੁਲਾ ਕੇ ਉਹਦੇ ਨਾਲ ਇਹਨੇ ਆਪਦੇ ਇੱਕ ਦੋ ਹੋਰ ਦੋਸਤ ਬੁਲਾਏ ਹੋਏ ਸੀਗੇ। ਇੱਕ ਲੜਕਾ ਹੋਰ ਸੀਗਾ ਜੋ ਨਾਬਾਲਿਗ ਹੈ, ਉਹਦਾ ਨਾਮ ਅਜੇ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਕਾਲਪਨਿਕ ਨਾਮ ਤੁਹਾਨੂੰ ਦੱਸਾਂਗੇ। ਸੋ ਉਹਦੇ ਨਾਲ ਬੁਲਾ ਕੇ ਉਹਨੂੰ ਚਾਹ ਦਾਰੂ ਦੂਰੂ ਪਿਲਾ ਕੇ ਫਿਰ ਉਹਦੇ ਉੱਥੇ ਹੀ ਚਾਕੂ ਚੁੱਕੂ ਮਾਰ ਕੇ ਅਤੇ ਉਹਦੀ ਫਿਰ ਬਾਡੀ ਉਹਨਾਂ ਨੇ ਉੱਥੇ ਕਾਸਾਬਾਦ ਰੋਡ 'ਤੇ ਕਰਤੀ। ਹੁਣ ਇਹ ਹੈ ਕਿ ਸਾਡੀ ਇਹ ਕਾਮਯਾਬੀ ਹੈ ਕਿ ਇਹ ਚਾਰੇ ਜਾਣੇ ਜਿਹੜੇ ਹੈਗੇ ਹੈ, ਇਹ ਫੜ ਲਏ ਗਏ ਨੇ। ਇਹਦੇ 'ਚ ਹੈਗੇ ਨੇ ਨਿਰੰਜਨ ਯਾਦਵ ਪੁੱਤਰ ਜੈਚੰਦ, ਸੰਜੇ ਕੁਮਾਰ ਪੁੱਤਰ ਕਰਖਾਲੀ, ਜੈ ਜੈ ਰਾਮ ਪੁੱਤਰ ਵਿਨੇਸ਼ ਸ਼ਾਹ ਅਤੇ ਇੱਕ ਬਿਸ਼ਨ ਕੁਮਾਰ, ਇਹ ਕਾਲਪਨਿਕ ਨਾਮ ਹੈ, ਇਹ ਹੈਗਾ ਜਿਹੜਾ ਇਹ ਨਾਬਾਲਿਗ ਹੈ। ਸੋ ਇਹ ਅਸੀਂ ਫੜ ਲਿਆ। ਬਰਾਮਦਗੀ ਦੇ ਵਿੱਚ ਦੋ ਸੇਬਾ ਬੋਰੀਆਂ, ਕੇਬਲ ਤਾਰ, ਪਲਾਸਟਿਕ ਦਾ ਟੁੱਟਾ ਟੱਬ ਅਤੇ ਚੱਪਲਾਂ ਉਹਦੀਆਂ ਮਿਲੀਆਂ ਬਰਾਮਦਗੀ ਹੋਈਆਂ।
सर, ये आरोपियों का सर ये पिछला।